ਸੁੱਖ, ਕੀ ਬਣਾਉਣ ਡਈ ਆ?
ਮੈਂ ਬਣਾਉਣ ਲੱਗੀ ਅੱਜ ਮਟਰ ਮਸ਼ਰੂਮ।
ਅੱਛਾ, ਮਟਰ ਤੇ ਖੁੰਬਾਂ ਮਤਲਬ।
ਹਾਂ, ਮਟਰ ਤੇ ਖੁੰਬਾਂ।
ਠੀਕ ਆ।
ਹਾਂ, ਤੇ ਨਾਲ ਮੈਂ ਆਪਣੇ ਲਈ ਚੌਲ। ਮੈਂ ਸੱਚੀ ਦੱਸਾਂ, ਚੌਲਾਂ ਦੀ ਬਹੁਤ ਜ਼ਿਆਦਾ ਸ਼ੌਕੀਨ ਵਾਂ।
ਠੀਕ ਆ।
ਕੋਈ ਸਬਜ਼ੀ ਆ ਜਾ, ਆ ਜਾ, ਮੇਰਾ ਪੁੱਤ vlog ਬਣਾਉਂਦੇ ਤੇਰਾ।
ਉਹਨੂੰ ਇਹ ਮੇਰਾ vlog ਬਣਾਓ, ਮੇਰਾ vlog ਬਣਾਓ, ਵੇਖ ਲਓ।
ਆ ਸੋਹਣੇ।
ਤੇ ਸਮੈਲ ਬਹੁਤ ਵਧੀਆ ਆਉਣ ਡਈ ਆ।
ਵਧੀਆ ਆਉਂਦੀ।
ਹਾਂ, ਤੇ ਇਹਦੇ ਵਿੱਚ ਮੇਰੀ ਹਿੱਸੇਦਾਰੀ ਦੱਸੀ ਸਬਜ਼ੀ ਬਣਾਉਣ ਚ।
ਹਿੱਸੇਦਾਰੀ ਤੁਸੀਂ vlog ਬਣਾਉਂਦੇ?
ਨਾ ਨਾ, ਹੋਰ ਵੀ।
ਹਿੱਸੇਦਾਰੀ ਇਹ ਹੈ, ਪਿਆਜ਼ ਸਾਰਾ ਕੁਝ ਗ੍ਰਾਈਂਡਰ ਤੁਸੀਂ ਕਰਕੇ ਦਿੱਤਾ।
ਠੀਕ ਆ। ਮੰਮਾ ਚੌਲ ਬਣਾਉਣ ਦੇ।
ਮਾਂ ਪੋਤੀ ਚੌਲਾਂ ਦੇ ਬੜੀ।
ਆ ਦੇਖੋ ਸਾਡਾ ਸਿਆਣਾ ਪੁੱਤ ਫਤਿਹਵੀਰ ਸਿੰਘ, ਤੁਸੀਂ ਕੀ ਕਹਿੰਦੇ ਸੀ?
ਆ ਦੇਖੋ, D for 1, D for 3, D
ਮੈਂ ਕਿਹਾ ਫਤਿਹ ਪਤਾ ਨਹੀਂ ਕਿੱਥੇ ਗਿਆ। ਮੈਂ ਕਿਹਾ ਫਤਿਹ ਵੀਰ, ਰਸੋਈ 'ਚ ਮੈਂ ਆਵਾਜ਼ਾਂ ਦੇਣੀ। ਆਂਦਾ ਹਾਂਜੀ ਮੰਮਾ, ਮੈਂ ਅੰਦਰ ਪੜ੍ਹਨ ਡਿਆ ਵਾਂ।
ਅੱਛਾ, ਤੁਸੀਂ ਪੜ੍ਹਨ ਡਏ ਸੀ?
ਮੰਮਾ ਜੀ, ਮੈਂ ਅੰਦਰ ਪੜ੍ਹਨ ਡਿਆ ਵਾਂ।
ਫਤਿਹਵੀਰ, ਚਲੋ 1 to 10 ਤੱਕ ਸੁਣਾਓ। 1 2 ਸੁਣਾ ਦਿਓ ਸਾਰਿਆਂ ਨੂੰ।
ਮੈਂ ਆ ਦੇਖੋ, 1 2 ਲਿਖਿਆ।
ਚਲੋ ਸਾਰਾ 1 2 ਸੁਣਾਓ ਹੁਣ।
1, 2, 3, 4, 5, 6, 7, 8, 9, 10, 20, 40, 40, 70, 20, 30.
Thank you. ਮੇਰੇ ਪੁੱਤ ਨੂੰ 10 ਤੱਕ ਆਉਂਦਾ ਵਾ, ਹਲੇ ਪ੍ਰੀ ਨਰਸਰੀ ਚ ਪੜ੍ਹਦਾ ਸਾਡਾ ਫਤਿਹ, ਤੇ 10 ਤੱਕ 1 2 ਐਨ ਪੂਰਾ ਵਧੀਆ ਸੁਣਾ ਦਿੰਦਾ। ਇੱਕ ਵਾਰੀ ਫੇਰ ਸੁਣਾ ਦਿਓ।
1, 2, 3, 4, 20, 40।
ਨਹੀਂ ਪੁੱਤ, 1 2 3, 1 to 10 ਤੱਕ।
1, 2, 3, 4, 5, 6, 7।
ਅੱਗੇ।
8।
ਅੱਗੇ।
1, 2, 3, 4, 5, 6, 7, 8।
9।
9।
10।
10।
ਕਲੈਪਿੰਗ।
ਨਹੀਂ।
ਹਲੇ ਨਹੀਂ ਕਲੈਪਿੰਗ? ਚਲੋ ਠੀਕ ਆ।
1, 2।
ਸਿੰਘ, ਮੰਮਾ ਚੌਲ ਬਣਾਉਂਦੇ, ਤੁਹਾਨੂੰ ਚੌਲ ਕਿੰਨੇ ਕੁ ਸ਼ਾਦ ਲੱਗਦੇ?
ਬੜੇ, ਬੜੇ ਜ਼ਿਆਦੇ।
ਬੜੇ ਜ਼ਿਆਦੇ? ਠੀਕ ਆ, ਮੇਰੇ ਪੁੱਤ ਨੂੰ ਬੜੇ ਜ਼ਿਆਦੇ ਚੌਲ ਸ਼ਾਦ ਲੱਗਦੇ ਆ। ਆਹ ਦੇਖੋ ਲੱਡੂ।
ਫਤਿਹ, ਤੁਹਾਨੂੰ ਆਲੂ ਚੌਲ ਵੀ ਬੜੇ ਸ਼ਾਦ ਲੱਗਦੇ ਨਾ? ਜੰਮੀ ਲੱਗਦੇ ਆਲੂ ਚੌਲ?
ਜੰਮੀ।
ਜੰਮੀ ਲੱਗਦੇ ਹੁੰਦੇ ਹਨਾ ਆਲੂ ਚੌਲ। ਅੱਜ ਆਪਾਂ ਬਣਾਉਣ ਲੱਗੇ ਮਟਰ ਮਸ਼ਰੂਮ ਦੇ ਨਾਲ ਫਤਿਹ ਨੇ ਖਾਣੇ ਤੇ ਮੈਂ ਚੌਲ ਖਾਣੇ।
ਪਾਪਾ ਨੇ ਨਾਲ ਮੰਮਾ ਨੇ।
ਨਾਲ ਪਾਪਾ, ਪਾਪਾ ਤੇ ਰੋਟੀਆਂ ਵਾਲਾ ਵਾ, ਪਾਪਾ ਤੇ ਦਾਦੂ ਰੋਟੀਆਂ ਵਾਲੇ ਆ।
ਠੀਕ ਆ।
ਇਹ ਨਹੀਂ ਚੌਲਾਂ ਵਾਲੇ।
ਤੇ ਅੱਜ ਮੈਨੂੰ ਨਾ, ਮੈਂ ਤੁਹਾਨੂੰ ਸੱਚੀ ਜੀ ਗੱਲ ਦੱਸਾਂ, ਆਪਾਂ ਕੋਠੇ ਤੇ ਚੜ੍ਹ ਕੇ ਬੈਠੇ ਧੁੱਪ ਸੇਕਣ ਡੇ ਤੇ ਮੈਨੂੰ 2-3 ਘੰਟੇ ਹੋ ਗਏ ਆ, ਮਤਲਬ ਕੋਠੇ ਪਤੰਗ 3.5 ਘੰਟੇ ਹੋ ਗਏ ਪਤੰਗ ਲੁੱਟਣ ਵੱਲ ਧਿਆਨ, ਪਰ ਫੜੀ ਨਹੀਂ ਜਾਣ ਡਈ ਪਤੰਗ,
ਪਤੰਗ ਲੁੱਟਣ ਵਾਸਤੇ ਧਿਆਨ। ਤੇ ਲੁੱਟੀ ਨਹੀਂ ਗਈ ਪਰ ਲੁੱਟੀ ਨਹੀਂ ਗਈ।
ਕਿਉਂਕਿ ਸਾਡੇ ਵਾਲੀ ਸਾਈਡ ਤੋਂ ਲੰਘਣ ਨਹੀਂ ਡਈ। ਮੈਨੂੰ ਲੱਗਦਾ ਉੱਪਰ ਇੱਕ ਪਤੰਗ ਆ ਗਈ ਤੇ ਮੈਂ ਲੁੱਟ ਲਾਂ। ਆਹ ਉਹ ਦੇਖੋ ਚੜ੍ਹਨ ਡਈ ਪਤੰਗ। ਹੁਣ ਆ ਵੇਖੋ, ਫਤਿਹ ਨੂੰ ਲੱਗ ਗਿਆ ਵਾ ਪਤਾ ਵੀ ਸਾਡੇ ਘਰ ਬਣ ਡਏ ਆ ਚੌਲ, ਹਨਾ। ਫਤਿਹ ਨੂੰ ਲੱਗ ਗਿਆ ਪਤਾ ਵੀ ਸਾਡੇ ਘਰ ਬਣ ਡਏ ਚੌਲ ਤੇ ਇੱਥੇ ਹੀ ਲਾਗੇ ਹੀ ਪਹਿਰੇ ਤੇ ਬਹਿ ਗਿਆ ਵਾ।
ਤੇ ਲਾਗੇ ਹੀ ਪਹਿਰੇ ਤੇ ਬਹਿ ਗਿਆ।
ਇਹਨੂੰ ਇੰਨਾ ਕੁ ਮਤਲਬ ਸ਼ੌਕੀਨ ਆ ਨਾ ਆਹ ਚੌਲ ਬਹੁਤ, ਮਤਲਬ ਕਿ ਕੀ ਦੱਸਾਂ ਹੁਣ।
ਮਾਂ ਪੁੱਤਾਂ ਦੀ ਜਿੱਦ, ਜਾਣ ਨਹੀਂ ਚੌਲ।
ਸਕੂਲੇ ਵੀ ਇਹਨੇ ਕਹਿਣਾ ਵੀ ਮੰਮਾ ਮੈਨੂੰ ਦਾਲ ਤੇ ਚੌਲ ਬਣਾ ਦਿਓ, ਦਾਲ ਤੇ ਚੌਲ ਲੈ ਕੇ ਜਾਣੇ, ਦਾਲ ਤੇ ਚੌਲ ਹੀ ਲੈ ਕੇ ਜਾਣੇ ਸਕੂਲੇ।
ਫਿਰ ਮੈਂ ਖਾ।
ਬੜਾ ਤੇਜ਼ ਆ ਇਹ ਠੁਮਕਣੂ ਜਿਹਾ।
ਮਾਂ ਪੁੱਤਾਂ ਦੀ ਜਿੱਦ, ਜਾਣ ਨਹੀਂ।
ਫਤਿਹ, ਤੁਸੀਂ ਕੌਣ ਹੈ? ਠੁਮਕਣੂ, ਠੁਮਕਣੂ।
ਟਿੱਡੀ ਇਹਨੂੰ ਇੱਕ ਚੀਜ਼ ਪੁੱਛੀਏ ਨਾ।
ਆ ਵੇਖ ਲਓ ਫਤਿਹ ਉਹਨਾਂ ਦੇ ਕੰਮ ਆ ਜਸ ਕਰਨ ਦੇ ਤੇ ਫਤਿਹ ਦੇ ਕੰਮ। ਇੱਕ ਆ ਪੱਤਾ ਤੋੜ ਕੇ ਸੁੱਟਿਆ ਵਾ ਮੇਰੇ ਇਹਦੇ ਨਾਲੋਂ, ਆਹ ਬੂਟੇ ਨਾਲੋਂ, ਤੇ ਜਿਹੜੇ ਆਹ ਬੂਟੇ ਦੇ ਨਾਲ ਪੱਤੇ ਆ ਉਹ ਆਹ ਤੋੜ ਕੇ ਸੁੱਟੇ ਆ। ਹੁਣ ਦੱਸੋ ਮੈਂ ਇਹਨਾਂ ਦਾ ਕੀ ਇਲਾਜ ਕਰਾਂ?
ਹਾਂ, ਡੂੰਘੇ।
ਆਹ ਵੇਖੋ ਕੀ ਬਣਾਇਆ।
ਸਾਡੇ ਸਾਹਮਣੇ ਇੱਕ ਸੋਹਣਾ ਜਿਹਾ ਕਾਕਾ ਆਉਣ ਲੱਗਾ ਵਾ, ਆ ਗਿਆ ਆਈ।
ਆਹ ਦੇਖੋ ਫਤਿਹਵੀਰ ਸਿੰਘ ਹੋਇਆ ਅੱਜ ਤਿਆਰ ਤੇ ਆਪਾਂ ਚੱਲੇ ਆਂ ਵਾਂਡੇ।
ਤਿਆਰ।
ਆਪਾਂ ਕਿੱਥੇ ਚੱਲੇ ਆ ਤੁਹਾਨੂੰ ਦੱਸਦੇ ਆ। ਤੇ ਵੇਖਿਓ ਫਤਿਹਵੀਰ ਸਿੰਘ ਸੋਹਣਾ ਲੱਗਣ ਡਿਆ ਵਾ।
ਆਈ ਮੇਰਾ ਪੁੱਤ ਫਤਿਹਵੀਰ ਸਿੰਘ ਰਿਆੜ, ਸੋਹਣਾ ਵਾ, ਟੋਰ ਬਣੀ।
ਹਾਂ,
ਸਤਿ ਸ਼੍ਰੀ ਅਕਾਲ ਕਰੋ ਹੁਣ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ।
ਤੇ ਮੇਰੇ ਵੱਲ ਵੀ ਕਰਦੀ, ਮੈਂ ਵੀ ਦੱਸਿਓ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤਿਆਰ ਹੋਇਆ।
ਤੇ ਮੈਂ ਵੀ ਬੰਨੀ ਸੀ ਪੱਗ ਪੁੱਗ ਤੇ ਤਿਆਰ ਹੋਇਆ ਸੀ। ਚੱਲੇ ਸੀ ਆਪਾਂ ਵਾਂਡੇ ਤੇ ਚੱਲੇ ਆ ਸੁੱਖ ਦੇ ਰਿਸ਼ਤੇਦਾਰਾਂ ਕੋਲ। ਤੇ ਆਪਾਂ ਕਿੱਥੇ ਚੱਲੇ ਆ ਇਹ ਵੀ ਜ਼ਰੂਰ ਦੱਸਾਂਗੇ, ਪਰ ਤੁਸੀਂ ਦੱਸਿਓ ਵੀ ਮੈਂ ਠੀਕ ਲੱਗਣ ਡਿਆ ਵਾਂ।
ਜਾ ਕੇ।
ਸੁੱਖ ਵੀ ਵਿਖਾਲਦੇ ਆ।
ਆ ਮੇਰਾ ਪੁੱਤ।
ਨਾਲ ਆ ਸਾਡਾ ਫਤਿਹਵੀਰ ਸਿੰਘ ਵਲੌਗਰ।
ਠੀਕ ਹੈ ਫਤਿਹ?
ਠੀਕ।
ਠੀਕ ਹੈ।
ਇਹ ਆ ਸੁੱਖ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਮਾਂ ਪੁੱਤ ਕੌਣ ਕੌਣ?
ਇਹ ਹੈਗੇ।
ਆਪ ਮਾਂ ਪੁੱਤ।
ਆਪਾਂ ਟੋਪੀਆਂ ਪਾਈਆਂ ਵਾ ਤੇ ਆਪਾਂ ਲਾਜ ਤੋਂ ਵਾਂਢੇ ਲਾਗੇ ਪਹੁੰਚ ਗਏ, ਘਰ ਲਾਗੇ ਉਦੋਂ ਆਪਾਂ ਲਾ ਦੇਣੀਆਂ।
ਹਾਂ,
ਹਵਾ ਨਾ ਪੈ ਜੇ, ਪਿੱਛੇ ਪਿੱਛੇ ਲੁਕਾਈ ਆ ਆਪਾਂ, ਠੀਕ ਆ।
ਹਾਂ,
ਤੇ ਇਹ ਜਿਹੜੇ ਆਪਾਂ ਘਰ vlog ਬਣਾਉਂਦੇ ਆ, ਇਹ ਘਰ ਹੈਗਾ ਵਾ ਪ੍ਰਵੀਨ ਦੀਦੀ ਦਾ, ਹਨਾ?
ਪ੍ਰਵੀਨ ਦੀਦੀ ਦਾ।
ਠੀਕ ਹੈ।
ਤੇ ਕੋਈ ਨਹੀਂ, ਕਿਸੇ ਦਿਨ ਸਾਰੇ ਘਰ।
ਪ੍ਰਵੀਨ ਦੀਦੀ ਖੇਤੀਬਾੜੀ ਵਿਖਾਉਂਦੇ ਆ।
ਤੇ ਆਹ ਵੇਖੋ ਜਿੱਦਾਂ ਪ੍ਰਵੀਨ ਦੀਦੀ ਨੇ ਪਿੱਛੇ ਵਾਹਵਾ ਹੀ ਫੁੱਲ ਫਲ ਲਾਏ ਆ, ਪਰ ਆਪਾਂ ਸਾਰੇ ਨਹੀਂ ਵਿਖਾ ਲੈਣੇ ਕਿਉਂਕਿ ਪ੍ਰਵੀਨ ਦੀਦੀ ਦਾ ਕਿੱਦਣ ਕਰਾਵਾਂਗੇ Home tour.
ਹੋਮ ਟੂਰ ਘਰ ਦਾ। ਘਰ।
ਟਿੱਪਣੀ ਸਾਰੇ ਫੁੱਲ ਇੱਕ ਲਾਈ ਭੂਈ ਨੇ ਫੁੱਲ।
ਸਾਰੇ ਇੱਕ ਲਾਏ ਪੀਣ ਭੂਈ ਨੇ ਫੁੱਲ।
ਫੁੱਲ ਲਾਏ।
ਦੱਸਿਓ, ਆਪਾਂ ਮਾਂ ਪੁੱਤ ਸੋਹਣੇ ਲੱਗਣ ਡਏ ਆ। ਆ ਮੇਰਾ ਬਰਥਡੇ ਗਿਫਟ ਹੀ ਜਿਹੜਾ ਸਾਬੀ ਨੇ ਦਿੱਤਾ ਸੀ, ਜੈਕਟ ਮੋੜ ਕੇ ਤੇ ਸਕੀਵੀ
ਜੈਕਟ ਮੋੜ ਕੇ ਤੇ ਦੋ ਚੀਜ਼ਾਂ ਲਿਆਂਦੀਆਂ ਸੀ, ਉਹ ਪਾਈ ਆ ਸੁੱਖ ਨੇ।
ਸੁੱਖ ਨੇ।
ਹਾਂ।
ਮੈਂ ਪੋਟੀ ਲੈ।
ਪੋਟੀ।
ਇਹ ਕੋਟੀ ਨੂੰ ਪੋਟੀ ਕਹਿੰਦਾ ਵਾ ਅਸਲ 'ਚ।
ਆਹ ਵੇਖੋ, ਮੈਂ ਪੋਟੀ ਲਿਆਂਦੀ।
ਹਾਂ।
ਮੈਨੂੰ ਕਹਿੰਦਾ ਸਵੇਰੇ, ਦੀਦੀ ਮੰਮਾ ਤੁਸੀਂ ਵੀ ਆਪਣੀ ਪੋਟੀ ਪਾ ਲਓ।
ਤੇ
ਉਹਨੂੰ ਪਤਾ ਨਹੀਂ ਨਾ ਕੱਕਾ ਬੋਲਣਾ ਕਿ ਪੱਪਾ ਬੋਲਣਾ।
ਪੱਪਾ ਬੋਲਣਾ।
ਹੁਣ ਆਪਾਂ ਚੱਲੇ ਆਂ।
ਦੱਸਿਆ ਕੋਟੀ ਆ ਕੀ।
ਤੇ ਫਿਰ ਮੈਂ ਵੀ ਨਾਲ ਹੁੰਦਾ, ਆਪਾਂ ਤਿੰਨਾਂ ਜਾਣਿਆਂ ਦਾ ਹੁਣ ਬਣਾਉਂਗੀ ਵੀਡੀਓ ਪ੍ਰਵੀਨ ਦੀਦੀ। ਆਓ ਦੀਦੀ ਇੱਧਰ।
ਚੱਲ ਆ ਜਾ। ਠੀਕ ਹੈ ਫਤਿਹ ਵੀਰ, ਆ ਕੌਣ ਆ ਗਿਆ ਅੱਜ ਲੱਗੇ?
ਪਾਪਾ।
ਪਾਪਾ ਆ ਗਿਆ। ਫਤਿਹਵੀਰ ਸਿੰਘ ਸਾਡਾ ਬਹੁਤ ਸਿਆਣਾ ਪੁੱਤ ਆ। ਜਦੋਂ ਮੈਂ ਕੱਲ ਇਹਨੂੰ ਵੀਡੀਓ ਬਣਾ ਕੇ ਇਤਿਹਾਸ ਬਾਰੇ ਦੱਸਣ ਡਿਆ ਤੇ ਬਾਅਦ ਚ ਮੈਨੂੰ ਪਤਾ ਦੀਦੀ ਕੀ ਕਹਿੰਦਾ? ਕਹਿੰਦਾ ਪਾਪਾ ਨੇ ਮੈਨੂੰ ਬੜਾ ਸੋਹਣਾ ਸਿਖਾ ਦਿੱਤਾ।
ਪਾਪਾ ਨੇ ਬੜਾ ਸੋਹਣਾ ਦੱਸਿਆ ਕਿ ਠੀਕ ਹੈ।
ਵੈਰੀ ਗੁੱਡ।
ਪਾਪਾ ਨੇ ਮੈਨੂੰ ਬਹੁਤ ਸੋਹਣਾ ਸਿਖਾ ਦਿੱਤਾ।
ਫਤਿਹ ਨੇ ਕੋਟੀ ਰੱਖੀ ਸੀ, ਮੈਂ ਵਾਂਢੇ ਜਾਣ ਲੱਗੇ ਪਾਣੀ, ਮੈਨੂੰ ਪੈਂਟ ਪਾਉਣ ਡਈ, ਕਹਿੰਦਾ ਮੰਮਾ ਇਹ ਤਾਂ ਵਿਆਹ ਜਾਣ ਵਾਲੀ ਆ। ਸੋਹਣਾ ਪੁੱਤ, ਚੱਲੀਏ ਫਿਰ।
ਫਤਿਹਵੀਰ ਸਿੰਘ ਦਾ ਹੋਰ ਇੱਕ ਅੱਧਾ ਵਾਂਡਾ ਵਾ ਬਸ, ਛੁੱਟੀਆਂ ਹੁਣ ਬਸ ਖਤਮ ਹੋਣ ਵਾਲੀਆਂ ਵਾ। 2 ਤਰੀਕ ਤੋਂ ਸਕੂਲ ਚਾਲੂ, 5 ਦਿਨ ਬਾਕੀ ਰਹਿ ਗਏ ਫਤਿਹਵੀਰ ਸਿੰਘ ਦੇ।
ਮੈਂ ਨਹੀਂ ਕੱਲਿਆ ਕਰਨਾ ਮੇਰੇ ਮੁੰਡੇ ਨੂੰ।
ਫੇਰ ਸ਼ੂਲੇ ਜਾਣਾ।
ਧੁੰਦ ਬੜੀ ਪੈਂਦੀ ਆ।
ਧੁੰਦ ਬਹੁਤ ਆ, ਠੰਡ ਵੀ, ਤੇ ਲੇਟ ਹੋ ਗਏ ਆਪਾਂ, ਜਾਣਾ ਸੀ ਵਾਂਡੇ ਹਨਾ, ਤੇ ਸੁੱਖ ਉਦੋਂ ਦੀ ਡਈ ਆ ਦਿਵਾਲੇ। ਹੁਣ ਉਦੋਂ ਠੰਡ ਦੇ ਵਿੱਚ ਧੁੰਦ 'ਚ ਬੰਦਾ ਕਿੱਦਾਂ ਪੱਗ ਗਿੱਲੀ ਕਰਕੇ ਤੇ ਛੇਤੀ ਛੇਤੀ ਬੰਨ੍ਹੂਗਾ।
ਤੇ ਤਿਆਰ ਤੇ ਬਣ ਨਹੀਂ ਸਕਦੇ ਜੇ ਤਿਆਰ ਤੇ ਹੋ ਹੀ ਸਕਦੇ ਜਦੋਂ ਬੰਦਾ ਧੁੰਦ ਹਟੇ ਉਸ ਟਾਈਮ ਤੁਰ ਪਏ।
ਆਹੋ, ਤੇ ਹੁਣ ਆਪਾਂ ਚੱਲੇ ਆ। ਚਲੋ ਜੀ ਫਿਰ ਠੀਕ ਆ, ਓਕੇ।
ਬਾਏ ਬਾਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੇ ਫਤਿਹ ਸਿੰਘ, ਕੀ ਹਾਲ, ਠੀਕ ਠਾਕ?
ਠੀਕ ਠਾਕ ਹੈ।
ਤੇ ਅੱਜ ਹੈਗਾ ਪੁੱਤ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਤੇ ਮਾਤਾ ਗੁਜਰੀ ਜੀ ਦਾ ਸ਼ਹੀਦੀ ਦਿਹਾੜਾ, ਕਿਉਂਕਿ ਗੁਰੂ ਮਹਾਰਾਜ ਦੇ ਪੁੱਤਰਾਂ ਨੂੰ, ਗੁਰੂ ਤੇਗ ਬਹਾਦਰ ਮਹਾਰਾਜ ਦੇ ਪੋਤਿਆਂ ਨੂੰ ਬੜਾ ਜ਼ੋਰ ਲਾਇਆ ਸੀ ਸੂਬਾ ਸਰਹੰਦ ਨੇ, ਵਜ਼ੀਰ ਖਾਨ ਨੇ ਵੀ ਇਹ ਈਨ ਕਬੂਲ ਲੈਣ, ਸਾਡਾ ਧਰਮ ਕਬੂਲ ਲੈਣ ਤੇ ਆਪਾਂ ਸਾਰੇ ਜੇ ਇਹ ਮਤਲਬ ਈਨ ਕਬੂਲ ਗਏ ਤੇ ਸਾਰਾ ਸਿੱਖ ਧਰਮ ਆ ਜਿਹੜਾ ਉਹ ਮੁਸਲਮਾਨ ਬਣ ਜਾਊਗਾ, ਕਲਮੇ ਪੜ੍ਹਿਆ ਕਰਨਗੇ। ਤੇ ਗੁਰੂ ਮਹਾਰਾਜ ਦੇ ਬੱਚਿਆਂ ਨੂੰ ਇਹ ਵੀ ਲਾਲਚ ਵੀ ਦਿੱਤਾ ਸੀਗਾ ਵੀ ਤੁਹਾਨੂੰ ਬੇਗਮਾਂ ਦੇਵਾਂਗੇ, ਤੁਹਾਨੂੰ ਬਹੁਤ ਕੀਮਤੀ ਤੋਂ ਕੀਮਤੀ ਮਹਿਲ ਮਾੜੀਆਂ, ਜੋ ਚੀਜ਼ ਤੁਸੀਂ ਮਿਲੋਗੇ, ਸ਼ਾਹੀ ਸ਼ੌਕਤ ਤੁਹਾਨੂੰ ਚੀਜ਼ ਮਿਲੂਗੀ। ਤੇ ਪਰ ਛੋਟੇ ਸਾਹਿਬਜ਼ਾਦੇ ਕਹਿੰਦੇ ਵੀ ਸਾਨੂੰ ਸ਼ਹੀਦੀ ਕਬੂਲ ਆ, ਸਾਨੂੰ ਮਰਨਾ ਕਬੂਲ ਆ, ਆਪਾਂ ਧਰਮ ਤੋਂ ਨਹੀਂ ਡੋਲਣਾ। ਮਾਤਾ ਗੁਜਰੀ ਦੇ ਸਿਖਾਏ ਹੋਏ ਜਿਹੜੇ ਬੋਲ ਹੀ, ਪੜ੍ਹਾਈਆਂ ਗਈਆਂ ਜਿਹੜੀਆਂ ਗੱਲਾਂ ਸੀ, ਉਹਦੇ ਉੱਤੇ ਉਹ ਖਰੇ ਉਤਰੇ ਤੇ ਸ਼ਹੀਦ ਹੋ ਗਏ। ਤੇ ਸ਼ਹੀਦ ਕਿੱਦਾਂ ਹੋਏ? ਨੀਹਾਂ ਵਿੱਚ ਚਿਣ ਕੇ, ਠੀਕ ਆ। ਛੋਟੇ ਛੋਟੇ, ਇੱਕ ਦੀ 7 ਸਾਲ ਉਮਰ, ਇੱਕ ਦੀ 9 ਸਾਲ ਉਮਰ। ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦੀ 7 ਸਾਲ ਉਮਰ ਹੀ, ਤੇ ਬਾਬਾ ਜੁਝਾਰ ਸਿੰਘ ਜੀ, ਸੌਰੀ, ਜ਼ੋਰਾਵਰ ਸਿੰਘ ਜੀ ਦੀ ਹੈਗੀ 9 ਸਾਲ ਉਮਰ, ਠੀਕ ਆ।
ਜ਼ੋਰਾਵਰ।
ਪਹਿਲਾਂ ਬਾਬਾ ਫਤਿਹ ਸਿੰਘ ਜੀ ਸ਼ਹੀਦ ਹੋਏ। ਜਦੋਂ ਸ਼ਹੀਦ ਹੋਣ ਲੱਗੇ, ਜਦੋਂ ਇੱਥੇ ਤੱਕ ਨਾ ਅੱਖਾਂ ਤੋਂ ਉੱਪਰ, ਸੌਰੀ, ਮੂੰਹ ਤੋਂ ਉੱਪਰ ਇੱਟਾਂ ਆ ਗਈਆਂ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੀਆਂ ਅੱਖਾਂ 'ਚ ਹੰਝੂ ਆ ਗਏ ਵੀ ਤੁਸੀਂ ਆਏ ਵੀ ਮੇਰੇ ਤੋਂ ਬਾਅਦ 'ਚ ਤੇ ਦੁਨੀਆ ਛੱਡ ਕੇ ਮੇਰੇ ਤੋਂ ਪਹਿਲਾਂ ਚੱਲ ਚੱਲੇ। ਤੇ ਬਾਬਾ ਫਤਿਹ ਸਿੰਘ ਜੀ ਨੇ ਫਿਰ ਜਵਾਬ ਦਿੱਤਾ ਸੀ ਵੀ ਆਪਾਂ ਸੂਰਮੇ ਆ ਤੇ ਆਪਾਂ ਛੋਟਾ ਵਾਂ ਮੈਂ ਤੇ ਗੁਰੂ ਤੇਗ ਬਹਾਦਰ ਜੀ ਦੀ ਗੋਦੀ ਦੇ ਵਿੱਚ ਮੈਂ ਜਾ ਕੇ ਪਹਿਲਾਂ ਬਹਿ ਜਾਊਂਗਾ। ਠੀਕ ਆ। ਤੇ ਇਦਾਂ ਸਾਡੇ ਲਈ ਉਹ ਜਾਨ ਕੁਰਬਾਨ ਕਰ ਗਏ। ਤੇ ਮਾਤਾ ਗੁਜਰੀ ਜੀ ਨੇ ਫਿਰ ਆਪਣੇ ਪੋਤਿਆਂ ਦੇ, ਹਨਾ, ਜਿੱਦਾਂ ਸ਼ਹੀਦੀ ਦੀ ਖਬਰ ਸੁਣੀ, ਠੀਕ ਆ, ਤੇ ਉਹਨਾਂ ਨੇ ਫਿਰ ਆਪਣੇ ਜਿਹੜੇ ਸਵਾਸ ਸੀ ਉਹ ਭਗਤੀ ਰੂਪ ਦੇ ਵਿੱਚ ਕੱਢ ਕੇ ਦਸਮ ਦੁਆਰ ਦੇ ਵਿੱਚ ਚਲੇ ਗਏ ਉਹ, ਠੀਕ ਆ। ਉੱਥੇ ਸ਼ਹੀਦੀ ਹੋ ਗਈ ਠੰਡੇ ਬੁਰਜ ਦੇ ਵਿੱਚ। ਤੇ ਅੱਜ ਹੈਗਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ ਸ਼ਹੀਦੀ ਦਿਹਾੜਾ, ਜਿਹੜਾ ਸਿੱਖ ਪੰਥ ਦੇ ਵਿੱਚ ਹੁਣ ਤੇ ਸਾਰੀ ਦੁਨੀਆ, ਭਾਵੇਂ ਮੁਸਲਮਾਨ ਹੋਣ, ਭਾਵੇਂ ਕ੍ਰਿਸਚਨ ਹੋਣ, ਭਾਵੇਂ ਹਿੰਦੂ ਹੋਣ, ਬਹੁਤ ਸ਼ਰਧਾ ਨਾਲ ਮਨਾਉਂਦੇ ਆ, ਕਿਉਂਕਿ ਇਹ ਸਾਂਝਾ ਧਰਮ ਹੀ ਆ ਇੱਕ ਹਿਸਾਬ ਦਾ।
ਸਾਰੇ ਮਨਾਉਂਦੇ।
ਤੇ ਇਦਾਂ ਸ਼ਹੀਦ ਹੋਏ। ਅੱਲਾ ਯਾਰ ਖਾਂ ਜੋਗੀ ਕਹਿੰਦਾ, "हिंद में एक तीर्थ है यात्रा के लिए, लुटाए जहां बाप ने बच्चे खुदा के लिए।" ਠੀਕ ਆ, ਇਹੋ ਜਿਹੀਆਂ ਗੱਲਾਂ ਸਿੱਖੀ ਦੀਆਂ ਵਾ ਨਾ?
ਫਤਿਹ ਬੁਲਾ ਦੋ ਹੁਣ।
ਸਿੱਖੀ ਦੀਆਂ ਵਾ ਨਾ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਡੇ ਸਾਹਮਣੇ ਇੱਕ ਸੋਹਣਾ ਜਿਹਾ ਕਾਕਾ ਆਉਣ ਲੱਗਾ ਵਾ, ਆ ਗਿਆ ਆਈ।
ਆ ਦੇਖੋ, ਫਤਿਹਵੀਰ ਸਿੰਘ ਹੋਇਆ ਅੱਜ ਤਿਆਰ। ਤੇ ਆਪਾਂ ਚੱਲੇ ਆਂ ਵਾਂਢੇ। ਆਪਾਂ ਕਿੱਥੇ ਚੱਲੇ ਆਂ, ਤੁਹਾਨੂੰ ਦੱਸਦੇ ਆਂ। ਤੇ ਵੇਖਿਓ, ਫਤਿਹਵੀਰ ਸਿੰਘ ਸੋਹਣਾ ਲੱਗਣ ਡਿਆ ਵਾ।
ਆਈ ਮੇਰਾ ਪੁੱਤ ਫਤਿਹਵੀਰ ਸਿੰਘ ਰਿਆੜ, ਸੋਹਣਾ ਵਾ। ਟੋਰ ਬਣੀ। ਸਤਿ ਸ਼੍ਰੀ ਅਕਾਲ ਕਰੋ ਹੁਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ।
ਤੇ ਮੇਰੇ ਵੱਲ ਵੀ ਕਰਦੀਂ। ਮੈਂ ਵੀ ਦੱਸਿਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤਿਆਰ ਹੋਇਆ।
ਮੈਂ ਵੀ ਬੰਨ੍ਹੀ ਪੱਗ ਪੁੱਗ ਤੇ ਤਿਆਰ ਹੋਇਆ। ਅਸੀਂ ਚੱਲੇ ਸੀ ਆਪਾਂ ਵਾਂਢੇ ਤੇ ਚੱਲੇ ਆਂ ਸੁੱਖ ਦੇ ਰਿਸ਼ਤੇਦਾਰਾਂ ਕੋਲ। ਤੇ ਆਪਾਂ ਕਿੱਥੇ ਚੱਲੇ ਆਂ, ਇਹ ਵੀ ਜ਼ਰੂਰ ਦੱਸਾਂਗੇ। ਪਰ ਤੁਸੀਂ ਦੱਸਿਓ ਵੀ ਮੈਂ ਠੀਕ ਲੱਗਣ ਡਿਆ ਵਾਂ। ਸੁੱਖ ਵੀ ਵਿਖਾਲਦੇ ਆਂ।
ਆ ਮੇਰਾ ਪੁੱਤ।
ਨਾਲ ਆ ਸਾਡਾ ਫਤਿਹਵੀਰ ਸਿੰਘ ਵਲੌਗਰ।
ਠੀਕ ਹੈ ਫਤਿਹ? ਠੀਕ ਹੈ।
ਤੇ ਆਪਾਂ ਹੁਣ ਚੱਲੇ ਆਂ ਕਿਹੜੇ ਵਾਂਢੇ, ਇਹ ਦੱਸਾਂਗੇ ਤੁਹਾਨੂੰ। ਚੁੱਪ ਫਤਿਹ ਪੁੱਤ। ਅੱਛਾ ਅੱਛਾ, ਚੱਲ ਤੁਸੀਂ ਦੱਸ ਦਿਓ।
ਆਪਾਂ ਚੱਲੇ ਵਾਂਢੇ।
ਆਪਾਂ ਕਿਹੜੇ ਵਾਂਢੇ ਚੱਲੇ ਆਂ, ਹੁਣ ਦੱਸਾਂਗੇ ਤੁਹਾਨੂੰ ਅਗਲੇ vlog 'ਚ। ਆ ਵੀ vlog ਸਾਰਾ ਵੇਖਿਓ ਤੇ ਅਗਲਾ vlog ਵੀ ਵੇਖਿਓ ਤੇ ਆਪਾਂ ਕਿਹੜੇ ਵਾਂਢੇ ਚੱਲੇ ਆਂ ਜੀ। ਚਲੋ ਜੀ, ਠੀਕ ਆ ਜੀ, ਸਤਿ ਸ੍ਰੀ ਅਕਾਲ ਫਿਰ ਸਾਰਿਆਂ ਨੂੰ।
Bye bye.